ਨੈਸ਼ਨਲ, ਇੰਟਰਨੈਸ਼ਨਲ ਤੱਕ ਚਲੇ ਜਾਂਦੇ ਆ ਔਰ ਮਿਹਨਤੀ ਬੱਚੇ ਹਮੇਸ਼ਾ ਹੀ ਇਹ ਉਚਾਈਆਂ ਛੂਹ ਜਾਂਦੇ ਆ। ਥੋੜ੍ਹਾ ਜਿਹਾ ਬਹੁਤ ਔਖਾਈਆਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਗੌਰਮੈਂਟ ਸਾਨੂੰ ਕੋਈ ਬਾਹਲੀ ਇਹਦੇ ਵਿੱਚ ਮਦਦ ਨਹੀਂ ਦਿੰਦੀ। ਪਿਛਲੇ ਏਸ਼ੀਅਨ ਗੇਮ ਦੇ ਵਿੱਚ ਵੀ ਪੰਜ ਮੈਡਲ ਪੰਜਾਬ ਦੇ ਬੱਚਿਆਂ ਨੇ ਲਏ ਆ ਔਰ ਨੈਸ਼ਨਲ, ਸੀਨੀਅਰ ਨੈਸ਼ਨਲ ਦੇ ਵਿੱਚ ਵੀ ਪੰਜਾਬ ਦੇ ਬੱਚੇ ਮੈਡਲ ਲੈਂਦੇ ਆ ਔਰ ਦੂਜੀਆਂ ਸਟੇਟਾਂ ਤੋਂ ਲੈਂਦੇ ਆ ਉਹ ਜਾ ਕੇ, ਔਰ ਸਾਡੀ ਸਟੇਟ ਤੋਂ ਮੈਡਲ ਕਿਉਂ ਨਹੀਂ ਆ ਰਹੇ ਗੇ? ਕਿਉਂਕਿ ਸਾਡੇ ਕੋਲੇ ਕੋਈ ਖੇਡਾਂ ਦਾ ਸਮਾਨ ਹੀ ਪੂਰਾ ਹੈ ਨਹੀਂਗਾ। ਤਾਂ ਮੈਂ ਚਾਹੁੰਦਾ ਕਿ ਸਾਰੇ ਸੈਂਟਰਾਂ ਵਾਸਤੇ ਖੇਡਾਂ ਦਾ ਸਮਾਨ ਪ੍ਰੋਵਾਈਡ ਕਰਾਇਆ ਜਾਵੇ। ਕੋਚਾਂ ਬਿਨਾਂ ਕਦੇ ਵੀ ਕੋਈ ਗੇਮ ਨਹੀਂ ਚੱਲਦੀ ਗੀ। ਉਹਨਾਂ ਨੂੰ ਤੁਸੀਂ ਨੌਕਰੀਆਂ ਦਿਓ, ਚਾਹੇ ਟੈਂਪਰੇਰੀ ਨੌਕਰੀਆਂ ਦੇ ਦਿਓ, ਪਰਮਾਨੈਂਟ ਨਹੀਂ ਦੇਣੀਆਂ ਤਾਂ, ਪਰ ਘੱਟੋ ਘੱਟ ਉਹ ਕੋਚਾਂ ਨੂੰ ਰੋਜੀ ਰੋਟੀ ਜੋਗੇ ਪੈਸੇ ਮਿਲ ਜਾਣ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਜੀ, ਪਰ ਜਦੋਂ ਬੱਚਿਆਂ ਨੂੰ ਇਕਵਿਪਮੈਂਟ ਨਹੀਂ ਮਿਲਦਾ, ਸਹੀ ਟ੍ਰੇਨਿੰਗ ਨਹੀਂ ਕਰ ਪਾਉਂਦੇ, ਤਾਂ ਬੱਚੇ ਫਿਰ ਇੱਧਰ ਉੱਧਰ ਭੱਜਦੇ ਆ।
ਹਾਂਜੀ, ਦੱਸ ਦਿਓ ਗੇਮ ਬਾਰੇ ਥੋੜ੍ਹਾ ਜਿਹਾ, ਕਦੋਂ ਤੋਂ ਸ਼ੁਰੂ ਕੀਤੀ ਸੀ?
ਮੈਂ ਪਹਿਲਾਂ ਵੀ ਵੈਸੇ ਦੱਸਿਆ ਸੀਗਾ ਇਸ ਗੇਮ ਬਾਰੇ। ਇਹ ਰੋਇੰਗ ਗੇਮ ਹੈ ਜਿਹੜੀ, ਇਹ ਇੰਟਰਨੈਸ਼ਨਲ ਲੈਵਲ ਦੀ, ਓਲੰਪਿਕ ਲੈਵਲ ਦੀ ਗੇਮ ਹੈ ਔਰ ਇਹਦੇ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਬੈਨੀਫਿਟਸ ਹੈ। ਜਿਹੜੇ ਬੱਚੇ ਇਹਦੇ ਵਿੱਚ ਇੱਕ ਵਾਰ ਆ ਜਾਂਦੇ ਆ ਤਾਂ ਉਹ ਤਕਰੀਬਨ ਤਕਰੀਬਨ ਨੈਸ਼ਨਲ, ਇੰਟਰਨੈਸ਼ਨਲ ਤੱਕ ਚਲੇ ਜਾਂਦੇ ਆ ਔਰ ਮਿਹਨਤੀ ਬੱਚੇ ਹਮੇਸ਼ਾ ਹੀ ਇਹ ਉਚਾਈਆਂ ਛੂਹ ਜਾਂਦੇ ਆ। ਤਾਂ ਸਾਡੀ ਜਿਹੜੀ ਰੋਇੰਗ ਐਸੋਸੀਏਸ਼ਨ ਪੰਜਾਬ ਹੈ, ਜਿਨ੍ਹਾਂ ਦੇ ਪ੍ਰਧਾਨ ਮੈਡਮ ਮਨਿੰਦਰ ਕੌਰ ਜੀ ਹੈ, ਜਟਾਣਾ ਜੀ ਹੈ ਵਾਈਸ ਪ੍ਰਧਾਨ ਨੇ, ਅਤੇ ਮੈਂ ਜਨਰਲ ਸਕੱਤਰ ਹਾਂ, ਮੇਰੇ ਨਾਲ ਗੁਰਮੇਲ ਸਿੰਘ ਜੀ ਹੈ, ਸੁਰਜੀਤ ਸਿੰਘ ਜੀ ਹੈ ਅਤੇ ਬਾਕੀ ਹੋਰ ਸਾਡੀ ਸਾਰੀ ਟੀਮ ਹੈ ਜਿਹੜੀ ਰਲ ਮਿਲ ਕੇ ਅਸੀਂ ਬਹੁਤ ਉਪਰਾਲਾ ਕਰ ਰਹੇ ਹਾਂ ਕਿ ਇਹ ਗੇਮ ਨੂੰ ਅਸੀਂ ਪਿੰਡਾਂ ਦੇ ਵਿੱਚ ਬਹੁਤ ਚੰਗੇ ਢੰਗ ਨਾਲ ਲੈ ਕੇ ਜਾ ਸਕੀਏ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਗੇਮ ਦੇ ਵਿੱਚ ਵੱਧ ਤੋਂ ਵੱਧ ਬੱਚੇ ਆਉਣ ਔਰ ਉਹ ਕੰਮ ਕਰਨ ਵਾਸਤੇ ਸਾਨੂੰ ਥੋੜ੍ਹਾ ਜਿਹਾ ਬਹੁਤ ਔਖਾਈਆਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਗੌਰਮੈਂਟ ਸਾਨੂੰ ਕੋਈ ਬਾਹਲੀ ਇਹਦੇ ਵਿੱਚ ਮਦਦ ਨਹੀਂ ਦਿੰਦੀ ਗੀ। ਇੱਕ ਸੈਂਟਰ ਨੂੰ ਛੱਡ ਕੇ ਬਾਕੀ ਸਾਰੇ ਸੈਂਟਰ ਅਸੀਂ ਆਪ ਦੇ ਪੱਲਿਓਂ ਬੋਟਾਂ ਖਰੀਦ ਕੇ ਹੀ ਚਲਾ ਰਹੇ ਹਾਂ। ਤਾਂ ਮੇਰੀ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਰਿਕੁਐਸਟ ਵੀ ਹੈ ਭਗਵੰਤ ਸਿੰਘ ਮਾਨ ਜੀ ਹੋਣਾਂ ਨੂੰ, ਮੰਤਰੀ ਮੀਤ ਹੇਅਰ ਜੀ ਨੂੰ ਅਤੇ ਬਾਕੀਆਂ ਨੂੰ ਵੀ ਕਿ ਇਹ ਗੇਮ ਦੇ ਵਿੱਚ ਜੇ ਥੋੜ੍ਹਾ ਜਿਹਾ ਧਿਆਨ ਦੇਣ ਤਾਂ ਪਾਣੀ ਦੇ ਵਿੱਚ ਜਿਹੜੀਆਂ ਗੇਮਾਂ ਹੈਗੀਆਂ, ਇਹਨਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮੈਡਲ ਲੈ ਕੇ ਆ ਸਕਦੇ ਹਾਂ, ਕਿਉਂਕਿ ਅਸੀਂ ਪਿਛਲੇ ਏਸ਼ੀਅਨ ਗੇਮ ਦੇ ਵਿੱਚ ਵੀ ਪੰਜ ਮੈਡਲ ਪੰਜਾਬ ਦੇ ਬੱਚਿਆਂ ਨੇ ਲਏ ਆ ਔਰ ਨੈਸ਼ਨਲ, ਸੀਨੀਅਰ ਨੈਸ਼ਨਲ ਦੇ ਵਿੱਚ ਵੀ ਪੰਜਾਬ ਦੇ ਬੱਚੇ ਮੈਡਲ ਲੈਂਦੇ ਆ ਔਰ ਦੂਜੀਆਂ ਸਟੇਟਾਂ ਤੋਂ ਲੈਂਦੇ ਆ ਉਹ ਜਾ ਕੇ। ਔਰ ਸਾਡੀ ਸਟੇਟ ਤੋਂ ਮੈਡਲ ਕਿਉਂ ਨਹੀਂ ਆ ਰਹੇ ਗੇ? ਕਿਉਂਕਿ ਸਾਡੇ ਕੋਲੇ ਕੋਈ ਖੇਡਾਂ ਦਾ ਸਮਾਨ ਹੀ ਪੂਰਾ ਹੈ ਨਹੀਂ ਗਾ। ਤਾਂ ਮੈਂ ਚਾਹੁੰਦਾ ਕਿ ਸਾਰੇ ਸੈਂਟਰਾਂ ਵਾਸਤੇ ਖੇਡਾਂ ਦਾ ਸਮਾਨ ਪ੍ਰੋਵਾਈਡ ਕਰਾਇਆ ਜਾਵੇ ਅਤੇ ਕੋਚ ਪ੍ਰੋਵਾਈਡ ਕਰਵਾਏ ਜਾਣ। ਕੋਚਾਂ ਬਿਨਾਂ ਕਦੇ ਵੀ ਕੋਈ ਗੇਮ ਨਹੀਂ ਚੱਲਦੀ ਗੀ। ਅਸੀਂ ਤਾਂ ਹੁਣ ਆਪਦਾ ਤਕਰੀਬਨ ਆਪਦੀ ਉਮਰ ਦੇ ਆਖਰੀ ਪੜਾਅ 'ਤੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਨਵੇਂ ਬੱਚੇ ਆ ਜਿਹੜੇ, ਉਹ ਆ ਕੇ ਕੋਚ ਜੁੜਨ। ਉਹਨਾਂ ਨੂੰ ਤੁਸੀਂ ਨੌਕਰੀਆਂ ਦਿਓ, ਚਾਹੇ ਟੈਂਪਰੇਰੀ ਨੌਕਰੀਆਂ ਦੇ ਦਿਓ, ਪਰਮਾਨੈਂਟ ਨਹੀਂ ਦੇਣੀਆਂ ਤਾਂ, ਪਰ ਘੱਟੋ ਘੱਟ ਉਹ ਕੋਚਾਂ ਨੂੰ ਰੋਜੀ ਰੋਟੀ ਜੋਗੇ ਪੈਸੇ ਮਿਲ ਜਾਣ। ਕਿਹਾ ਇਹਨਾਂ ਨੇ ਕਿ ਅਸੀਂ ਅਕੈਡਮੀਆਂ ਖੋਲ੍ਹਾਂਗੇ, ਅਸੀਂ ਛੋਟੇ ਛੋਟੇ ਬਾਕੀ ਗੇਮਾਂ ਦੇ ਗਰਾਊਂਡਾਂ ਦੇ ਵਿੱਚ ਅਸੀਂ ਕੋਚੇ ਦੇਵਾਂਗੇ। ਤਾਂ ਮੈਂ ਅਪੀਲ ਕਰਦਾ ਕਿ ਸਾਡੀ ਰੋਇੰਗ ਗੇਮ ਵਾਸਤੇ ਵੀ ਉਹ ਅਕੈਡਮੀਆਂ ਅਤੇ ਉਹ ਜਿਹੜੇ ਇਹਨਾਂ ਦੇ ਪ੍ਰੋਗਰਾਮਸ ਹੈ, ਉਹਦੇ ਵਿੱਚ ਸਾਡੀ ਰੋਇੰਗ ਨੂੰ ਜੋੜਿਆ ਜਾਵੇ, ਕਿਉਂਕਿ ਰੋਇੰਗ ਬਹੁਤ ਸਾਰੇ ਮੈਡਲ ਪੰਜਾਬ ਨੂੰ ਦਿੰਦੀ ਹੈ ਨੈਸ਼ਨਲ ਗੇਮ ਦੇ ਵਿੱਚ, ਨੈਸ਼ਨਲ ਦੇ ਵਿੱਚ, ਏਸ਼ੀਅਨ ਦੇ ਵਿੱਚ। ਤਾਂ ਇਹ ਸੈਂਟਰ ਆ ਜਿਹੜਾ, ਇਹ ਸਾਡਾ ਬਹੁਤ ਵਧੀਆ ਚੱਲ ਰਿਹਾ, ਪਰ ਇਹ ਐਨ ਆਰ ਆਈ ਭਰਾਵਾਂ ਦੇ ਅਤੇ ਯਾਰਾਂ ਮਿੱਤਰਾਂ ਦੇ ਸਹਿਯੋਗ ਨਾਲ ਚੱਲ ਰਿਹਾ। ਇਹ ਸੈਂਟਰ ਦਾ ਜਿਹੜਾ ਉਦਘਾਟਨ ਵੀ ਹੈ, ਸਾਡੇ ਮਾਨਯੋਗ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਕੀਤਾ ਸੀਗਾ। ਅਤੇ ਹੁਣ ਵੀ ਅਸੀਂ ਫੋਨ ਕਰਦੇ ਆ ਉਹਨਾਂ ਨੂੰ, ਫੋਨ ਤਾਂ ਸੁਣ ਲੈਂਦੇ ਆ, ਪਰ ਹਜੇ ਕੋਈ ਕਾਰਵਾਈ ਨਹੀਂ ਹੁੰਦੀ ਗੀ। ਤਾਂ ਮੈਂ ਚਾਹੁੰਦਾ ਇਹ ਚੈਨਲ ਦੇ ਰਾਹੀਂ ਕਿ ਉਹ ਕੁਛ ਨਾ ਕੁਛ ਕਾਰਵਾਈ ਕਰਨ ਅਤੇ ਸਾਨੂੰ ਵੱਧ ਤੋਂ ਵੱਧ ਮਦਦ ਕਰਨ।
ਬੱਚਿਆਂ ਵਿੱਚ ਉਤਸ਼ਾਹ ਹੈਗਾ ਇਸ ਗੇਮ ਦਾ?
ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਜੀ, ਪਰ ਜਦੋਂ ਬੱਚਿਆਂ ਨੂੰ ਇਕਵਿਪਮੈਂਟ ਨਹੀਂ ਮਿਲਦਾ, ਸਹੀ ਟ੍ਰੇਨਿੰਗ ਨਹੀਂ ਕਰ ਪਾਉਂਦੇ, ਤਾਂ ਬੱਚੇ ਫਿਰ ਇੱਧਰ ਉੱਧਰ ਭੱਜਦੇ ਆ। ਬੱਚਿਆਂ ਦੇ ਵਿੱਚ ਉਤਸ਼ਾਹ ਬਹੁਤ ਆ, ਮਾਂ ਪਿਓ ਬਹੁਤ ਚਾਹੁੰਦੇ ਆ ਕਿ ਇਹ ਗੇਮ 'ਚ ਬੱਚੇ ਆਉਣ, ਕਿਉਂਕਿ ਇਹ ਗੇਮ ਦੇ ਵਿੱਚੋਂ ਜਿੰਨੇ ਬੱਚੇ ਆਏ ਆ, ਸਾਰੇ ਜੋਬਾਂ 'ਤੇ ਜਾ ਰਹੇ ਆ। ਸਾਡੇ ਕੋਲ ਸਾਡੀਆਂ ਰੋਇੰਗ ਦੀਆਂ ਵੈਕੈਂਸੀਆਂ ਬਹੁਤ ਸਾਰੀਆਂ ਖਾਲੀ ਪਈਆਂ ਰਹਿੰਦੀਆਂ। ਤਾਂ ਇਸ ਕਰਕੇ ਮਾਂ ਪਿਓ ਕੋਲ ਇਹ ਹੈਗਾ ਕਿ ਤੁਸੀਂ ਇਹ ਗੇਮ ਦੇ ਵਿੱਚ ਆਪਦੇ ਬੱਚਿਆਂ ਨੂੰ ਪਾਓ, ਔਰ ਬਹੁਤ ਬੱਚੇ ਲੈ ਕੇ ਆਉਂਦੇ ਆ ਮਾਂ ਪਿਓ ਸਾਡੇ ਕੋਲੇ, ਪਰ ਸਾਡੇ ਕੋਲ ਰਹਿਣ ਦੀ, ਖਾਣ ਪੀਣ ਦੀ ਸੁਵਿਧਾ ਹੈ ਨਹੀਂ, ਇਸ ਕਰਕੇ ਉਹ ਫਿਰ ਨਿਰਾਸ਼ ਹੋ ਕੇ ਮੁੜ ਜਾਂਦੇ ਆ।
ਇਸ ਟਾਈਮ ਇਸ academy ਵਿੱਚ ਕਿੰਨੇ ਬੱਚੇ ਸਿੱਖ ਰਹੇ ਨੇ?
ਮੇਰੇ ਕੋਲ ਤਕਰੀਬਨ ਇਸ ਟਾਈਮ 'ਤੇ ਚੌਂਤੀ ਬੱਚੇ ਹੈਗੇ ਆ ਜਿਹੜੇ ਮੇਰੇ ਕੋਲ ਸਿੱਖ ਰਹੇ ਆ। ਇਹਨਾਂ ਚੋਂ ਕੁਛ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਮੇਰੇ ਬੱਚੇ ਪੜ੍ਹਦੇ ਆ, ਉਹ ਮੇਰੇ ਕੋਲੇ ਹੈਗੇ ਆ। ਬਾਕੀ ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਬੱਚੇ ਆ, ਜਿਵੇਂ ਢੁੱਡੀਕਿਆਂ ਦੇ ਹੋ ਗਏ, ਤਖਾਣਬਾਦ ਦੇ ਹੋ ਗਏ, ਦੌਧਰ ਦੇ ਹੋ ਗਏ, ਨਾਲ ਨਾਲ ਮਟਵਾਣੀ ਦੇ ਹੋ ਗਏ, ਨੇੜੇ ਨੇੜੇ ਪਿੰਡਾਂ ਦੇ ਬੱਚੇ ਆ ਹਜੇ ਮੇਰੇ ਕੋਲੇ, ਕਿਉਂਕਿ ਦੂਰ ਵਾਲੇ ਬੱਚਿਆਂ ਨੂੰ ਅਸੀਂ ਰੱਖਣ ਦੇ ਵਿੱਚ ਹਜੇ ਨਾ ਕਾਮਯਾਬ ਹੈ, ਕਿਉਂਕਿ ਸਾਡੇ ਕੋਲ ਕੋਈ ਫੈਸਿਲਿਟੀਆਂ ਹੈ ਨਹੀਂ ਗੀਆਂ।
ਤੁਹਾਡਾ ਪੂਰਾ ਨਾਮ ਕੀ ਹੈਗਾ?
ਮੇਰਾ ਨਾਂ ਜਸਵੀਰ ਸਿੰਘ ਗਿੱਲ ਹੈ ਜੀ। ਮੈਂ ਏਸ਼ੀਆ ਦਾ ਪਹਿਲਾ ਗੋਲਡ ਮੈਡਲਿਸਟ ਹਾਂ ਇਸ ਗੇਮ ਦਾ, ਔਰ ਬਹੁਤ ਦੇਰ ਤੋਂ ਮੈਂ ਇਹ ਗੇਮ ਦੇ ਨਾਲ ਜੁੜਿਆ ਹੋਇਆ, ਪੈਂਤੀ ਸਾਲ ਤੋਂ, ਚੌਵੀ ਪੱਚੀ ਸਾਲ ਤੋਂ ਤਾਂ ਮੈਂ ਇਹ ਗੇਮ ਦੇ ਵਿੱਚ ਕੋਚਿੰਗ ਹੀ ਕਰ ਰਿਹਾ। ਮੈਂ ਇੰਡੀਆ ਟੀਮ ਨੂੰ ਵੀ ਅੱਠ ਸਾਲ ਕੋਚਿੰਗ ਕਰਦਾ ਰਿਹਾ। ਮੇਰੇ ਬੱਚੇ ਜਿਹੜੇ ਸੀਗੇ ਉਹ ਉਸ ਟਾਈਮ 'ਤੇ ਓਲੰਪੀਅਨ ਬਣੇ ਹੋਏ ਆ, ਜਿਹੜੇ ਅੱਜ ਹੁਣ ਕੋਚਿੰਗ ਕਰ ਰਹੇ ਆ। ਤਾਂ ਇਹਦੇ ਵਿੱਚ ਬਹੁਤ ਸਾਰੇ ਸਕੋਪ ਹੈ ਜੀ, ਪਰ ਇਹਦੇ ਵਿੱਚ ਥੋੜ੍ਹਾ ਧਿਆਨ ਦੇਣ ਦੀ ਲੋੜ ਆ।
ਠੀਕ ਹੈ, ਧੰਨਵਾਦ।
Thank you ਜੀ।
ਰੋਇੰਗ ਗੇਮ ਤੁਸੀਂ ਜਿਹੜੀ ਕਰ ਰਹੇ ਹੋ, ਕਿੰਨਾ ਕੁ ਜ਼ੋਰ ਲੱਗਦਾ ਹੈ ਤੇ ਕਿ- ਕਿਸ ਤਰ੍ਹਾਂ ਤੁਸੀਂ ਟ੍ਰੇਨਿੰਗ ਲੈ ਰਹੇ ਹੋ ਇੱਥੇ ਸਰ ਤੋਂ?
ਸਾਹਮਣੇ ਦੇਖੀ। ਸਰ, ਸਾਹਮਣੇ ਦੇਖ। ਮੈਨੂੰ ਘੱਟ ਸਾਲ ਹੁੰਦਾ ਹੋ ਗਿਆ ਇੱਥੇ ਆਉਂਦੇ ਨੂੰ ਅਤੇ ਰੋਇੰਗ ਦੀ ਰੋਇੰਗ ਦੇ ਵਿੱਚ ਸਰ ਪੂਰੀ ਬੋਡੀ ਦਾ ਜ਼ੋਰ ਲੱਗਦਾ, ਸ਼ੋਲਡਰ ਤੋਂ ਲੈ ਕੇ ਲੱਤਾਂ ਤੱਕ। ਅਤੇ ਮੈਂ ਦੋ ਨੈਸ਼ਨਲ ਖੇਡ ਚੁੱਕਿਆ ਹੁਣ ਤੱਕ। ਇੱਕ ਪੂਨੇ ਹੋਈ ਸੀਗੀ, ਇ ਉਹ ਇੰਡੋਰ ਦੀ ਹੋਈ ਸੀ ਸਰ, ਅਤੇ ਇੱਕ ਹੈਦਰਾਬਾਦ ਦੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਗੇਮ ਨੂੰ? ਗੌਰਮੈਂਟ ਅੱਗੇ ਲਿਜਾਣਾ ਚਾਹੁੰਦੀ ਹੈ, ਤੁਸੀਂ ਅੱਗੇ ਕਿੱਦਾਂ ਵਧਣਾ ਚਾਹੁੰਦੇ ਹੋ? ਗੌਰਮੈਂਟ ਵੱਲੋਂ ਕੋਈ ਹੈਲਪ?
ਸਰ, ਹੈਲਪ ਦੀ ਤਾਂ ਲੋੜ ਹੈਗੀ ਹੈ, ਕਿਉਂਕਿ ਇੰਨਾ ਐਫਰਟ ਨਹੀਂ ਲਾ ਰਹੀ ਗੌਰਮੈਂਟ ਇੱਥੇ ਅੱਗੇ ਵਧਾਉਣ ਲਈ ਗੇਮ।
ਹੂੰ।